1 ਮਈ 2025 ਦੀ ਰਾਤ ਨੂੰ ਜੱਸੀਆਂ ਰੋਡ ਸਲੇਮ ਟਾਬਰੀ ਥਾਣਾ ਪਿੰਡਾ ਉਥੇ ਰਾਤ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚ ਕੁਝ ਲੋਕ ਜਿਹੜੇ ਵੜਦੇ ਨੇ ਤੇ ਉਹ ਵੈਪਨ ਦਿਖਾ ਕੇ ਤੇ ਦੱਤਰ ਦਾ ਵਾਰ ਕਰਕੇ ਤੇ ਉਥੋਂ ਕੁਝ ਨਗਦੀ ਜਿਹੜੀ ਹੈ ਉਹ ਚੋਰੀ ਕਰਕੇ ਲੈ ਜਾਂਦੇ ਨੇ ਤੇ ਬੜਾ ਸੈਂਸੇਸ਼ਨਲ ਜਿਹਾ ਕ੍ਰਾਈਮ ਸੀਗਾ ਸੀਸੀਡੀਵੀ ਫੁਟੇਜ ਦੇ ਵਿੱਚ ਵੀ ਕਵਰ ਹੋਇਆ ਸੀਗਾ ਤੇ ਮੀਡੀਆ ਦੇ ਵਿੱਚ ਵੀ ਕਾਫੀ ਚੱਲਿਆ ਸੀਗਾ ਤੇ ਉਹਦੇ ਤੇ ਇਮੀਡੀਏਟਲੀ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਸੀਗੀ ਸਲੇਮ ਟਾਬਰੀ ਥਾਣੇ ਦੇ ਵਿੱਚ ਤੇ ਉਸ ਤੋਂ ਬਾਅਦ ACP ਨਾਰਥ ਤੇ SHO ਸਲੇਮਟਾਬਰੀ ਦੀ ਟੀਮ ਨੇ ਜਿਹੜਾ ਕਿ ਵਧੀਆ ਵਧੀਆ ਇਮੀਡੀਏਟਲੀ ਤੁਰੰਤ ਐਕਸ਼ਨ ਲੈ ਕੇ ਜਿਹੜਾ ਇਹ ਮੁਕਦਮੇ ਨੂੰ ਟ੍ਰੇਸ ਕੀਤਾ ਤੇ ਇਹਦੇ ਵਿੱਚ ਟੋਟਲ ਜਿਹੜੇ 3 ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਇਹਨਾਂ ਵਿੱਚੋਂ ਜਿਹੜੇ ਦੋਸ਼ੀਆਂ ਦੇ ਨਾਮ ਨੇ ਅੰਕਿਤ ਕੁਮਾਰ, ਹਰਜੀਤ ਕੁਮਾਰ ਤੇ ਕ੍ਰਿਸ਼ਨਾ ਇਹ ਤਿੰਨੋਂ ਪਿੱਛੋ ਪ੍ਰਵਾਸੀ ਨੇ ਯੂਪੀ ਤੇ ਬਿਹਾਰ ਦੇ ਰਹਿਣ ਵਾਲੇ ਨੇ ਤੇ ਲੇਕਿਨ ਹੁਣ ਇੱਥੇ ਰਹਿੰਦੇ ਸੀਗੇ ਸ਼ੇਰਪੁਰ ਚੋਂ ਤੇ ਇਹ ਤਿੰਨਾਂ ਨੂੰ ਅਰੈਸਟ ਕਰ ਲਿਆ ਤੇ ਵਾਰਦਾਤ ਵਿੱਚ ਜਿਹੜੇ ਵਰਤੇ ਗਏ ਦੋ ਮੋਟਰਸਾਈਕਲ ਨੂੰ ਰਿਕਵਰ ਕਰ ਲਿਆ ਤੇ ਇੱਕ ਜਿਹੜਾ ਦਾਤਰ ਸੀਗਾ ਉਹਨੂੰ ਕਰ ਲਿਆ ਤੇ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਇਹਨਾਂ ਨੇ ਵੈਪਨ ਉੱਥੇ ਯੂਜ਼ ਕੀਤਾ ਸੀ ਆਪਾਂ ਸੀਸੀਟੀਵੀ ਫੁਟੇਜ ਵਿੱਚ ਦੇਖ ਰਹੇ ਸੀਗੇ ਉਹ ਇੱਕ ਖਡਾਉਣਾ ਟॉय ਵੈਪਨ ਹੈ ਜਿਹੜਾ ਕਿ ਇਹਨਾਂ ਨੇ Amazon ਤੋਂ ਆਰਡਰ ਕੀਤਾ ਸੀਗਾ ਇਹਦੇ ਵਿੱਚ ਜਿਹੜੇ ਟੋਟਲ ਪੰਜ ਦੋਸ਼ੀ ਨੇ ਜਿਹੜੇ ਫਿਗਰ ਆਊਟ ਹੋਏ ਨੇ ਤੇ ਤਿੰਨ ਨੂੰ ਅਸੀਂ ਅਰੈਸਟ ਕਰ ਲਿਆ ਤੇ ਦੋ ਨੂੰ ਅਸੀਂ ਜਿਹੜਾ ਸਾਡੀ ਟੀਮਸ ਲੱਗੀਆਂ ਹੋਈਆਂ ਤੇ ਜਲਦੀ ਅਰੈਸਟ ਕਰ ਲਵਾਂਗੇ ਕੋਈ ਨਿਕਦਾ ਹੀ ਆਉਂਦਾ ਉਹ ਬੇਸਿਕਲੀ ਇਹ Amazon ਤੋਂ ਮਿਲਦਾ ਹੈਗਾ ਇੱਕ ਟੌਏ ਵੈਪਨ ਹੈ ਲਾਈਟਰ ਟਾਈਪ ਹੈ ਜਦੋਂ ਆਪਾਂ ਉਹ ਨੂੰ ਉਹ ਕਰਦੇ ਆ ਟ੍ਰਿਗਰ ਉਹਦਾ ਦਬਾਨਦੇ ਦੇ ਵਿੱਚ ਸਿਰਫ ਲਾਈਟ ਜੀ ਨਿਕਲਦੀ ਹੈ ਚੰਗਾਰੀ ਜੀ ਅਸਲੀ ਵੈਪਨ ਨਹੀਂ ਹੈਗਾ ਉਹ ਸਰ ਇਹਨਾਂ ਕੋਲ ਕਿੰਨੇ ਕੇ ਵੈਪਨ ਸੀਗੇ ਇਹਨਾਂ ਕੋਲ ਜਿਹੜਾ ਹੈਗਾ ਹਲੇ ਤੱਕ ਜਿਹੜਾ ਹੈਗਾ 3 ਦੋਸ਼ੀ ਨੇ ਸਾਡੇ ਕੋਲ ਇੱਕ ਵੈਪਨ ਰਿਕਵਰ ਹੋ ਗਿਆ ਹੈਗਾ ਤੇ ਜਿਹੜੇ ਦੋ ਦੋਸ਼ੀ ਹਲੇ ਜਿਹੜੇ ਸਾਡੇ ਅਗੇ ਅਰੈਸਟ ਹੋਣ ਤੋਂ ਪੈਂਡਿੰਗ ਨੇ ਉਹਦੇ ਟੀਮਸ ਲੱਗੀਆਂ ਹੋਈਆਂ ਉਸ ਤੋਂ ਬਾਅਦ ਜਦੋਂ ਦੋਨੋਂ ਦੋਸ਼ੀਆਂ ਦੀ ਅਰੈਸਟ ਹੋ ਜਾਏਗੀ ਫਿਰ ਅਸੀਂ ਸਾਰਾ ਕੁਝ ਇਹ ਕਲੀਅਰ ਕਰਾਂਗੇ ਪਹਿਲਾਂ ਵੀ ਤੁਸੀਂ ਇਸ ਤਰ੍ਹਾਂ ਕਰਦੇ ਰਹਿੰਦੇ ਨੇ ਇਸ ਤਰ੍ਹਾਂ ਦੀ ਵਾਰਦਾਤ ਜਿਹੜਾ ਇਹਨਾਂ ਵਿੱਚ ਇੱਕ ਦੋਸ਼ੀ ਹੈ ਅੰਕਿਤ ਕੁਮਾਰ ਉਹਦੇ ਦੇ ਉੱਪਰ ਪਹਿਲਾਂ 2022 ਦਾ ਥਾਣਾ ਮੋਤੀ ਨਗਰ ਦਾ ਸਨੇਚਿੰਗ ਦਾ ਪਰਚਾ ਦਰਜ ਹੈ ਬਾਕੀ ਜਿਹੜਾ ਇਹਨਾਂ ਵਿੱਚ ਇੱਕ ਦੋਸ਼ੀ ਫੜਿਆ ਹੈ ਉਹ ਜੁਵਨਾਈਲ ਹੈ ਉਹ ਹੁਣੀ ਉਥੋਂ ਯੂਪੀ ਤੋਂ ਆਇਆ ਹੈ ਇੱਥੇ ਲੁਧਿਆਣਾ ਆਇਆ ਹੈ ਨਹੀਂ ਹਲੇ ਤੇ ਦੇਖੋ ਅਸੀਂ ਪੁਲਿਸ ਰਿਮਾਂਡ ਲਵਾਵਾਂਗੇ ਫਿਰ ਦੇਖਦੇ ਹਾਂ ਕਿ ਕਿਸ ਪਰਪਸ ਲਈ ਇਹਨਾਂ ਨੇ ਕੀਤਾ ਸੀਗਾ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਪ੍ਰਵਾਸੀ ਨੇ ਜਿਹੜੇ ਕਿਸ ਤਰ੍ਹਾਂ ਦੀਆਂ ਮਾਰਦਾ ਤੁਹਾਨੂੰ ਅੰਜਾਮ ਦਿੰਦੇ ਨੇ ਮੋਸਟ ਆਫ ਦੀ ਟਾਈਮ ਸੀ ਇਹ ਹੀ ਦਿੱਖਿਆ ਕਿ ਜਿਹੜੇ ਪ੍ਰਵਾਸੀ ਨੇ ਉਹੀ ਇਹਦਾਂ ਜਿੱਦਾਂ ਕਰਦੇ ਨੇ ਕਿ ਸਿਰਫ ਮੈਸੇਜ ਹੀ ਦੇਣਾ ਚਾਹੁੰਦੇ ਨੇ ਕਿ ਲਾਈਕ ਇਸ ਤਰ੍ਹਾਂ ਨਹੀਂ ਕਰਨਾ ਮਾਨੂੰ ਜਿਹੜਾ ਅੰਜਾਮ ਦਿੰਦੇ ਜੇ ਕੋਈ ਜੋ ਵੀ ਆਪਣੇ ਸਾਡੇ ਏਰੀਆ 'ਚ ਰਹਿ ਰਿਹਾ ਹੈਗਾ ਚਾਹੇ ਉਹ ਪ੍ਰਵਾਸੀ ਹੈ ਜਾਂ ਉਹ ਪੰਜਾਬੀ ਹੈ ਠੀਕ ਹੈ ਉਹ ਇੰਡੀਆ ਦਾ ਨਾਗਰਿਕ ਹੈ ਸਾਡੇ ਲਈ ਸਾਰੇ ਬਰਾਬਰ ਹੈ ਕਿ ਲੇਕਿਨ ਜੋ ਵੀ ਕੋਈ ਕ੍ਰਾਈਮ ਕਰੇਗਾ ਉਹ ਦੇ ਖਿਲਾਫ ਸਖਤੋ ਸਖਤ ਕਾਨੂੰਨੀ ਕਾਰਵਾਈ ਲਿਆ ਜਾਏਗਾ